ਸਕਦੇ। ਅਸੀਂ ਹੋਰ ਜਿੰਨਾ ਜ਼ਬਰ ਕਰੋਗੇ, ਜਿੰਨਾ ਅਤਿਆਚਾਰ ਕਰੋਗੇ, ਇਹ ਸਾਡੇ ਗੁਰੂਆਂ ਦੇ ਇਤਿਹਾਸ ਤੋਂ ਲੈ ਕੇ ਸਿੱਖੇ ਹੋਏ ਆ, ਜਵੇ ਬਾਣ ਲਾਗੇ ਤਵੇ ਰੋਸ ਜਾਗੇ। ਤੁਸੀਂ ਜ਼ਬਰ ਕਰਕੇ ਦੇਖਿਆ, ਪੰਜਾਬ ਦੇ ਲੋਕਾਂ ਦੇ ਅੰਦਰ, ਭਾਰਤ ਦੇ ਲੋਕਾਂ ਦੇ ਅੰਦਰ ਹੋਰ ਗੁੱਸਾ ਪ੍ਰਗਟ ਹੋਇਆ, ਜਿਹਦਾ ਸੇਕ ਝੱਲਣ ਲਈ ਤਿਆਰ ਰਹੋ ਤੁਸੀਂ। ਕੱਲ ਪੰਜਾਬ ਦਾ ਬੱਚਾ ਬੱਚਾ ਰੇਲਾਂ ਦੀਆਂ ਲਾਈਨਾਂ ਤੇ ਆਉਣ ਲਈ ਤਿਆਰ ਬਰ ਤਿਆਰ। ਜੇ ਪੂਰੇ ਪੰਜਾਬ ਦੇ ਵਿੱਚ ਰੇਲਾਂ ਰੁਕਣਗੀਆਂ, ਆਪਾਂ ਵੀ ਇਸ ਥਾਂ ਦੇ ਉੱਤੇ ਸ਼ੰਭੂ ਵਾਲੀ ਲਾਈਨ ਜਿਹੜੀ ਸਾਈਡ ਤੇ ਐਸ ਹੱਥ ਦੇ ਇੱਧਰ ਹੱਥ ਕਰ, ਇੱਥੇ ਆਪਾਂ ਵੀ ਕੱਲ ਨੂੰ ਇਹ ਪ੍ਰੋਗਰਾਮ ਕਰਾਂਗੇ। ਸਾਰੇ ਮੇਰੇ ਭਰਾ ਆਪ ਦਾ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਤਿਆਰ ਬਰ ਤਿਆਰ ਹੋ ਕੇ ਇੱਥੇ ਆਪਾਂ ਇਕੱਠੇ ਹੋ ਕੇ ਮੁਜ਼ਾਹਰੇ ਦੇ ਤੌਰ ਤੇ ਮਾਰਚ ਕਰਦੇ ਹੋਏ ਗਿਆਰਾਂ ਵਜੇ ਨੂੰ ਆਪਾਂ ਰੇਲ ਦੀ ਲਾਈਨ ਦੇ ਲਾਗੇ ਪਹੁੰਚ ਜਾਈਏ ਤੇ ਫਿਰ ਉਸ ਤੋਂ ਬਾਅਦ ਬਾਰਾਂ ਵਜੇ ਆਪਾਂ ਵੀ ਰੇਲ ਦੇ ਟਰੈਕ ਤੇ ਬੈਠਣੇ ਚਾਹੀਦੇ ਆ। ਸਾਨੂੰ ਸਿਰਫ ਇੱਕ ਅੱਧਾ ਬੰਦਾ ਰਾਖੀ ਵਾਸਤੇ ਉਠਾ ਦਿਓ, ਬਾਕੀ ਕਿਸੇ ਵੀ ਕੈਂਪ ਦੇ ਵਿੱਚ ਕੋਈ ਭਰਾ ਨਹੀਂ ਰਹਿਣਾ ਚਾਹੀਦਾ, ਨਾ ਕੋਈ ਸਾਡੀ ਭੈਣ ਇੱਥੇ ਰਹਿਣੀ ਚਾਹੀਦੀ। ਤੇ ਨਾਲ ਦੀ ਨਾਲ ਜਿਹੜੇ ਲਾਗਲੇ ਪਿੰਡਾਂ ਵਾਲੇ ਸਾਡੀ ਇਸ ਆਵਾਜ਼ ਨੂੰ ਸੁਣ ਰਹੇ ਨੇ ਭੈਣ ਭਰਾ, ਉਹ ਵੀ ਆਪਣਾ ਯੋਗਦਾਨ ਇਸ ਥਾਂ ਦੇ ਉੱਤੇ ਪੁੱਜ ਕੇ ਪਾਉਣ। ਇਹ ਹੁਣ ਤੁਹਾਡੇ ਲੋਕਾਂ ਤੇ ਜ਼ਿੰਮੇਵਾਰੀ ਹੈ ਕਿ ਇਸ ਦਿੱਤੇ ਸੱਦੇ ਨੂੰ ਕਬੂਲ ਕਰਦੇ ਹੋਏ ਵਿਸ਼ਾਲ ਇਕੱਠ ਕਰੋ, ਤਾਂ ਕਿ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਜਾਵੇ ਵੀ ਜਿੰਨਾ ਤੁਸੀਂ ਸਾਡੇ ਤੇ ਜ਼ਬਰ ਕਰੋਗੇ, ਅਸੀਂ ਓਨੇ ਦੂਣੇ ਤੀਣੇ ਹੋ ਕੇ ਨਿਕਲਣਾ। ਨਹੀਂ ਦਬਾਉਂਦੇ, ਨਹੀਂ ਦਬਾ ਸਕਦੇ ਤੁਸੀਂ ਸਾਨੂੰ, ਕਿਉਂਕਿ ਸਾਡੀ ਗੱਲ ਠੀਕ ਹੈ। ਸਾਡੀ ਹਰ ਗੱਲ ਦੇ ਪਿੱਛੇ ਲੌਜਿਕ ਹੈ, ਹਰ ਗੱਲ ਦੇ ਪਿੱਛੇ ਦਲੀਲ ਹੈ। ਅਸੀਂ ਕੋਈ ਥੋੜੀ ਗਿਣਤੀ ਨਹੀਂ ਜਿਹੜੇ ਅੰਦੋਲਨਕਾਰੀ ਲੋਕ ਆ। ਕਿਸਾਨ ਦੇਸ਼ ਦੇ ਅੰਦਰ ਪੰਜਾਹ ਪਰਸੈਂਟ ਆਬਾਦੀ ਹੈ ਸਾਡੀ। ਪੰਜਾਹ ਪਰਸੈਂਟ ਆਬਾਦੀ ਨੂੰ ਤੁਸੀਂ ਐ ਰੋਲ ਰੱਖਿਆ, ਐ ਇਗਨੋਰ ਕਰ ਰੱਖਿਆ ਜਿਵੇਂ ਕੋਈ ਇੱਕਾ ਦੁੱਕਾ ਪਰਸੈਂਟ ਲੋਕ ਰੋਲੇ ਦੇ ਹੁੰਦੇ ਆ। ਇਹ ਲੋਕ ਨਹੀਂ ਰੋਲੇ ਜਾ ਸਕਦੇ। ਬਹੁਤ ਵੱਡੀ ਗਿਣਤੀ ਹੈ ਸਾਡੀ ਦੇਸ਼ ਦੇ ਅੰਦਰ। ਇਹ ਮੁੱਠੀ ਭਰ ਲੋਕ ਨੇ ਜਿਹੜੇ ਚੰਦ ਘਰਾਣੇ ਨੇ ਕਾਰਪੋਰੇਟ ਆ। ਬਾਕੀ ਜਿਹੜਾ ਇਹਨਾਂ ਨਾਲ ਲੁੰਗ ਲਾਣਾ ਆ, ਬਕਾਊ ਮਾਲ, ਰਾਜਨੀਤਿਕ ਲੀਡਰ, ਉਹ ਜੋੜ ਕੇ ਵੀ ਸਾਡੀ ਤਾਕਤ ਨਾਲੋਂ ਬਹੁਤ ਘੱਟ ਲੋਕ ਨੇ। ਰੌਲਾ ਇਹ ਹੈ ਕਿ ਸਾਡੀ ਤਾਕਤ ਵੰਡੀ ਹੋਈ ਹੈ। ਅਸੀਂ ਅਪੀਲ ਕਰਾਂਗੇ ਕਿ ਵੇਲਾ ਇਹ ਹੁਣ ਖਿੰਡਣ ਦਾ ਨਹੀਂ ਹੈ, ਵੇਲਾ ਵੱਖ-ਵੱਖ ਤਰੀਕਿਆਂ ਦੇ ਨਾਲ ਵੰਡੀਆਂ ਪਾਉਣ ਦਾ ਨਹੀਂ ਹੈ, ਤਰ੍ਹਾਂ ਤਰ੍ਹਾਂ ਦੇ ਬਿਆਨ ਦੇ ਕੇ, ਵੇਲਾ ਇੱਕ ਹੋਣ ਦਾ, ਵੇਲਾ ਖਿਲਾਰੇ ਨੂੰ ਇਕੱਠਾ ਕਰਨ ਦਾ ਹੈ। ਤੇ ਜੇ ਆਪਣੀ ਏਡੀ ਵੱਡੀ ਗਿਣਤੀ ਇੱਕ ਮੁੱਠਤਾ ਤੇ ਇੱਕ ਸੁਰ ਦੇ ਵਿੱਚ ਆ ਜਾਂਦੀ ਹੈ ਤਾਂ ਉਤਲੀ ਹੇਠਾਂ ਹੋ ਸਕਦੀ ਹੈ। ਇਹ ਕਰਨ ਦੇ ਟੀਚੇ ਦੇ ਨਾਲ ਆਪਾਂ ਅੱਗੇ ਵਧ ਰਹੇ ਹਾਂ। ਕੱਲੇ ਕੱਲੇ ਪੁਆਇੰਟ ਦੇ ਉੱਤੇ ਕੇਂਦਰ ਦੀ ਹਕੂਮਤ ਨੂੰ ਦਲੀਲਾਂ ਦੇ ਤੌਰ ਤੇ ਹਰਾਉਂਦੇ ਹੋਏ ਹਰ ਹਾਲਤ ਆਪਣੀਆਂ ਮੰਗਾਂ ਨੂੰ ਪ੍ਰਾਪਤ ਕਰਾਂਗੇ, ਭਾਵੇਂ ਇਹ ਅੰਦੋਲਨ ਜਿੰਨਾ ਮਰਜ਼ੀ ਲੰਮਾ ਕਰਨਾ ਪੈ ਜੇ। ਕਦੇ ਵੀ ਅੰਦੋਲਨ ਦੀ ਕੋਈ ਸੀਮਤਾਈ ਨਹੀਂ ਹੁੰਦੀ ਵੀ ਇਹ ਇਹ ਤੋਂ ਬਾਅਦ ਆਪਾਂ ਕੋਈ ਸਟੈਪ ਹੋਰ ਨਹੀਂ ਪਾ ਸਕਦੇ। ਕਦੇ ਵੀ ਲਾਸਟ ਪੈਂਤੜਾ ਨਹੀਂ ਹੁੰਦਾ ਏ ਵੀ ਆਪਾਂ ਜਥਿਆਂ ਦੇ ਰੂਪ ਤੋੜ ਰਹੇ ਹਾਂ ਗਿਣਤੀ ਨੂੰ, ਨਹੀਂ ਨਿਕਲਣ ਦਿੰਦੇ। ਬਹੁਤ ਸਾਰੇ ਪੈਂਤੜੇ ਬਾਕੀ ਪਏ ਐ ਜਿਹੜੇ ਵਰਤੇ ਜਾ ਸਕਦੇ ਆ, ਪਰ ਇਹਨਾਂ ਹਕੂਮਤਾਂ ਦੇ ਭੁਲੇਖੇ ਕੱਢਾਂਗੇ, ਸਮਾਂ ਆਉਣ ਤੇ ਕੱਢਾਂਗੇ। ਉਦੋਂ ਪਹਿਲਾਂ ਅੰਦੋਲਨ ਨੂੰ ਹੋਰ ਤਕੜਾ ਮਜ਼ਬੂਤ ਕਰ ਲਈਏ। ਵੀਰੋ, ਅਸੀਂ ਇਸ ਅੰਦੋਲਨ ਨੂੰ ਘਰ ਘਰ ਤੱਕ ਲਿਜਾਣ ਦੇ ਵਿੱਚ, ਹਰ ਬੱਚੇ ਬੱਚੇ ਦੀ ਜ਼ੁਬਾਨ ਤੇ ਚਾੜਨ ਦੇ ਵਿੱਚ ਕਾਮਯਾਬ ਹੋਏ ਆ ਤੇ ਸਾਡੇ ਮੋਰਚਿਆਂ ਦੀ ਲੀਡਰਸ਼ਿਪ ਦਾ ਜਿਹੜਾ ਸੰਦੇਸ਼ ਹੈ, ਉਹ ਸੰਦੇਸ਼ ਬਹੁਤ ਸਖਤ ਤੇ ਕਰੜਾ ਸੰਦੇਸ਼ ਹੈ। ਜਦੋਂ ਪਿਛਲੇ ਦਿਨਾਂ ਦੇ ਅੰਦਰ ਆਪਣੀ ਲੀਡਰਸ਼ਿਪ ਇਸ ਸ਼ੰਭੂ ਬਾਰਡਰ ਤੋਂ ਡੱਲੇਵਾਲ ਸਾਹਿਬ ਨੂੰ ਮਿਲਣ ਗਈ, ਅਸੀਂ ਬੈਠ ਕੇ ਜਦੋਂ ਉਹਨਾਂ ਦਾ ਹਾਲ ਚਾਲ ਜਾਣਿਆ, ਉਹਨਾਂ ਦਾ ਸਰੀਰ ਭਾਵੇਂ ਦਿਨ ਬਰ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਹੈ, ਪਰ ਉਹਨਾਂ ਦਾ ਹੌਸਲਾ, ਉਹਨਾਂ ਦਾ ਜਜ਼ਬਾ ਡੋਲਣ ਵਾਲਾ ਨਹੀਂ ਹੈ। ਇੱਕੋ ਗੱਲ ਉਹਨਾਂ ਨੇ ਕਹੀ ਕਿ ਬਹੁਤ ਸਾਰੇ ਲੀਡਰ ਇੱਥੇ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਇਹ ਦਾਅਵੇ ਤਾਂ ਕਰਦੇ ਆ ਕਿ ਸਾਨੂੰ ਚਾਲੀ ਚਾਲੀ ਸਾਲ ਹੋ ਗਏ ਅੰਦੋਲਨ ਕਰਦਿਆਂ ਨੂੰ, ਪਰ ਕਹਿੰਦੇ ਡੱਲੇਵਾਲ ਸਾਹਿਬ ਕਹਿੰਦੇ ਆ ਕਿ ਅਸੀਂ ਇੰਨੇ ਲੰਬੇ ਪੀਰੀਅਡ ਤੋਂ ਬਾਅਦ ਵੀ ਸੀ ਟੂ ਦਾ ਫਾਰਮੂਲਾ ਲਾਗੂ ਨਹੀਂ ਕਰਾ ਸਕੇ। ਤੇ ਲੜੋ, ਤਕੜੇ ਹੋਵੋ, ਕਹਿੰਦੇ ਹਰ ਹਾਲਤ ਆਪਾਂ ਜਿੱਤਾਂਗੇ।
ਏਡੇ ਜਜ਼ਬੇ ਨਾਲ ਉਹਨਾਂ ਦੀ ਇਹ ਗੱਲ ਇਹ ਮੈਸੇਜ ਦਿੰਦੀ ਹੈ ਕਿ ਇਹ ਲੜਾਈ ਆਪਾਂ ਜਿੱਤ ਤੱਕ ਲਿਜਾਣ ਦੇ ਵਿੱਚ ਕਾਮਯਾਬ ਹੋਵਾਂਗੇ, ਜੇ ਇਰਾਦੇ ਇੰਨੇ ਮਜ਼ਬੂਤ ਹੈ। ਸੋ ਮੇਰੇ ਵੀਰੋ, ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ ਪਿੱਛੇ ਪੰਜਾਬ 'ਚ ਬੈਠੇ ਸਾਡੇ ਭੈਣਾਂ ਭਰਾਵਾਂ ਨੂੰ, ਜਿੰਨੇ ਇਸ ਮੋਰਚੇ 'ਚ ਡਟੇ ਆ, ਸੁਨੇਹੇ ਭੇਜੋ ਕਿ ਅੱਜ ਦੇ ਦਿਨ ਦਾ ਸੁਨੇਹਾ ਇਹ ਹੈ, ਕੱਲ ਨੂੰ ਕੋਈ ਵੀ ਵਿਅਕਤੀ ਹੋਰ ਕੰਮਾਂ ਨੂੰ ਛੱਡ ਕੇ ਰੇਲ ਰੋਕੋ ਅੰਦੋਲਨ ਦੇ ਵਿੱਚ ਪੁੱਜੋ, ਇਹਨੂੰ ਕਾਮਯਾਬ ਕਰੋ, ਤਾਂ ਭਰਾਵੋ ਆਪਣੇ ਦਿੱਤੇ ਪ੍ਰੋਗਰਾਮਾਂ ਨੂੰ ਆਪਾਂ ਸਫਲ ਮੰਨ ਸਕੀਏ ਕੱਲ ਵਾਲਿਆਂ ਨੂੰ, ਜੇ ਵੱਡੀ ਗਿਣਤੀ ਨਿਕਲਦੀ ਹੈ। ਇਹਨਾਂ ਗੱਲਾਂ ਨੂੰ ਲਾਗੂ ਕਰੋ। ਅੰਦੋਲਨ ਆਪਣਾ ਅਸਮਾਨ ਤੇ ਗੂੰਜ ਰਿਹਾ ਹੈ, ਇਹ ਜਿੱਤ ਵੱਲ ਵਧ ਰਿਹਾ ਹੈ। ਏਕਾ ਬਣਾਈ ਰੱਖੋ, ਇੱਕ ਜੁੱਟ ਰਹੋ। ਕੋਈ ਇਹ ਬਿਆਨ ਸਾਡੇ ਮੋਰਚਾ ਨੂੰ ਤੋੜ ਨਹੀਂ ਸਕਦੇ, ਆਉਂਦੇ ਰਹਿੰਦੇ ਨੇ, ਅਫਵਾਹਾਂ ਨੇ ਸੋਸ਼ਲ ਮੀਡੀਆ ਦੀਆਂ, ਉਹਨਾਂ ਤੇ ਯਕੀਨ ਨਾ ਕਰੋ। ਦੋਨੇ ਮੋਰਚੇ ਇੱਕ ਸੁਰ, ਇੱਕ ਮਤ, ਇੱਕ ਜੁੱਟ ਨੇ ਤੇ ਆਪਾਂ ਜਿੱਤ ਕੇ ਨਿਕਲਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।